ਪਟਿਆਲਾ ਦੇ ਵਾਰਡ ਨੰਬਰ ਉਨਤਾਲੀ ਤੋਂ ਬੀਜੇਪੀ ਦੇ ਐਮਸੀ ਨਿਖਿਲ ਬਾਤਿਸ਼ ਉਰਫ ਸ਼ੇਰੂ ਪੰਡਤ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਐਮਸੀ ਜੋਨੀ ਕੋਹਲੀ ਤੇ ਸਾਧੇ ਤਿੱਖੇ ਨਿਸ਼ਾਨੇ। ਸ਼ੇਰੂ ਪੰਡਤ ਨੇ ਕਿਹਾ ਕਿ ਸਰਕਾਰ ਬਣੀ ਨੂੰ ਸਾਢੇ ਤਿੰਨ ਸਾਲ ਤੋਂ ਉੱਪਰ ਹੋ ਗਏ ਹਨ, ਪਰ ਵਾਰਡ ਨੰਬਰ ਤਰਤਾਲੀ ਦਾ ਹਾਲ ਤੁਸੀਂ ਲਾਈਵ ਤਸਵੀਰਾਂ ਰਾਹੀਂ ਦੇਖ ਸਕਦੇ ਹੋ। ਉਹਨਾਂ ਨੇ ਕਿਹਾ ਕਿ ਇਸ ਵਾਰਡ ਦਾ ਬਹੁਤ ਹੀ ਮਾੜਾ ਹਾਲ ਹੋਇਆ ਪਿਆ ਹੈ। ਉੱਥੇ ਮੌਕੇ ਤੇ ਹੀ ਮੁਹੱਲਾ ਨਿਵਾਸੀ ਵੀ ਇਕੱਠੇ ਹੋ ਗਏ। ਸ਼ੇਰੂ ਪੰਡਤ ਨੇ ਕਿਹਾ ਕਿ ਆਪ ਪਾਰਟੀ ਦੇ ਮੌਜੂਦਾ ਐਮਸੀ ਨੇ ਵਿਕਾਸ ਕਾਰਜਾਂ ਦੇ ਨਾਮ ਤੇ ਕੁਝ ਵੀ ਨਹੀਂ ਕੀਤਾ। ਮੈਂ ਤਾਂ ਫਿਰ ਵੀ ਚਾਰ ਸਾਲ ਪਹਿਲਾਂ ਇਹ ਕੰਮ ਕਰਵਾ ਦਿੱਤੇ ਸਨ, ਪਰ ਹੁਣ ਰਿਪੋਰਟ ਦਾ ਕੰਮ ਤੁਹਾਡਾ ਹੈ। ਦਸ ਦਿਨ ਪਹਿਲਾਂ ਤੁਸੀਂ ਇਸ ਦਾ ਦੌਰਾ ਕੀਤਾ ਸੀ। ਜੇਕਰ ਦਸ ਦਿਨਾਂ ਦੇ ਵਿੱਚ ਤੁਸੀਂ ਇਹ ਕੰਮ ਨਹੀਂ ਕਰਵਾ ਸਕੇ ਤਾਂ ਹੋਰ ਕੀ ਕਰੋਗੇ? ਇਹ ਉਹਨਾਂ ਨੇ ਸਾਫ਼ ਇੱਕ ਮੈਸੇਜ ਦਿੱਤਾ ਜੋਨੀ ਕੋਹਲੀ ਨੂੰ। ਉੱਥੇ ਮੁਹੱਲੇ ਦੇ ਲੋਕਾਂ ਨੇ ਕਿਹਾ ਕਿ ਸਾਨੂੰ ਤਾਂ ਸਾਡੇ ਐਮਸੀ ਦਾ ਪਤਾ ਹੀ ਨਹੀਂ ਕਿ ਕੌਣ ਸਾਡਾ ਮੁਹੱਲੇ ਦਾ ਐਮਸੀ ਹੈ, ਅਸੀਂ ਕਿਹਦੇ ਕੋਲ ਜਾਈਏ? ਜਿਸ ਤੇ ਸ਼ੇਰੂ ਪੰਡਤ ਨੇ ਕਿਹਾ ਕਿ ਮੈਂ ਤਾਂ ਮਹਾਰਾਣੀ ਪ੍ਰਨੀਤ ਕੌਰ ਤੇ ਬੀਬਾ ਜੈਇੰਦਰ ਕੌਰ ਦੇ ਸਦਕੇ ਇਹ ਕੰਮ ਕਰਵਾ ਦਿੱਤੇ ਸੀ, ਪਰ ਹੁਣ ਇਹ ਕੋਈ ਵੀ ਕੰਮ ਨਹੀਂ ਹੋ ਰਿਹਾ ਹੈ। ਤੁਸੀਂ ਦੇਖੋ ਮੌਕੇ ਦੀ ਲਾਈਵ ਤਸਵੀਰਾਂ।
ਪਹਿਲਾਂ ਤਾਂ ਸਾਰਿਆਂ ਨੂੰ ਨਮਸਕਾਰ ਜੀ। ਮੈਂ ਨਿਖਿਲ ਬਾਤੀ ਸ਼ੇਰੂ, ਵਾਰਡ ਨੰਬਰ ਉਨਤਾਲੀ ਤੋਂ ਮੇਰੇ ਮਿਸਿਸ ਐਮਸੀ ਨੇ। ਪਹਿਲਾਂ ਮੈਂ ਲਾਸਟ ਟਰਮ 'ਚ ਉਨਤਾਲੀ ਅਠਾਈ ਤੋਂ ਐਮਸੀ ਸੀਗਾ ਜੀ। ਮੇਰੇ ਲਾਈਵ ਹੋਣ ਦਾ ਅੱਜ ਇੱਕ ਮੇਨ ਕਾਰਨ ਹੈ ਕਿ ਮੈਂ ਕੁਝ ਦਿਨਾਂ ਤੋਂ ਪਿਛਲੇ ਦੇਖ ਰਿਹਾ ਸਾਡੇ ਇਸ ਤਰਤਾਲੀ ਨੰਬਰ ਵਾਰਡ ਤੋਂ ਜੋਨੀ ਕੋਹਲੀ ਜੀ ਐਮਸੀ ਸਾਹਿਬ, ਉਹ ਪਿਛਲੇ ਦਿਨਾਂ ਤੋਂ ਦੋ ਤਿੰਨ ਵਾਰ ਮੈਂ ਉਹਨਾਂ ਦੀ ਆਈਡੀ ਦੇਖੀ, ਉਹ ਮੈਨੂੰ ਬਹੁਤ ਯਾਦ ਕਰ ਰਹੇ ਨੇ, ਇੱਥੇ ਸ਼ੇਰੂ ਐਮਸੀ ਕੌਣ ਸੀ, ਸ਼ੇਰੂ ਸੀ, ਸ਼ੇਰੂ ਏ ਸੀ। ਪਹਿਲਾਂ ਤਾਂ ਮੈਂ ਸਾਡੇ ਵੱਡੇ ਭਰਾ ਜੀ ਨੂੰ ਇਹ ਦੱਸਣਾ ਚਾਹੁੰਦਾ, ਜੋਨੀ ਭਾਜੀ ਉਹੀ ਸ਼ੇਰੂ ਐਮਸੀ ਹੈ ਜਿਹਨੂੰ ਤੁਸੀਂ ਸਾਈਨ ਕਰਾਉਣ ਵਾਸਤੇ ਕਦੀ ਤੁਹਾਡੇ ਪੀਏ ਛੋਟਾ ਭਰਾ ਉਹ ਮੇਰੇ ਦਫ਼ਤਰ ਆਉਂਦਾ ਸੀ, ਕਦੀ ਤੁਸੀਂ ਫੋਨ ਕਰਦੇ ਸੀ ਕਿ ਰਾਜੇ ਸਾਈਨ ਕਰ ਦੇ। ਪਹਿਲਾਂ ਤਾਂ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਉਹ ਸ਼ੇਰੂ ਹੈ ਜਿਹੜਾ ਤੁਸੀਂ ਲੋਕਾਂ ਨੂੰ ਪੁੱਛ ਰਹੇ ਹੋ, ਸ਼ਾਇਦ ਤੁਸੀਂ ਭੁੱਲ ਗਏ ਹੋਣੇ, ਵੱਡੇ ਹੋ, ਕਈ ਵਾਰ ਨਹੀਂ ਦਿਮਾਗ 'ਚ ਰਹਿੰਦਾ। ਉਦੋਂ ਅਗਲੀ ਗੱਲ ਜੀ, ਤੁਸੀਂ ਅੱਜ ਰੋਡ ਗਲੀਆਂ ਚੱਕ ਕੇ ਦਿਖਾ ਰਹੇ ਹੋ ਸ਼ੇਰੂ ਨੇ ਕੰਮ ਕਰਾਇਆ, ਇਹ ਕਿਹਨੇ ਕਰਿਆ? ਸ਼ੇਰੂ ਨੇ ਕਰਿਆ। ਮੈਨੂੰ ਇੱਕ ਚੀਜ਼ ਦੀ ਖੁਸ਼ੀ ਹੈ ਕਿ ਘੱਟੋ ਘੱਟ ਅੱਜ ਸਾਢੇ ਤਿੰਨ ਪੌਣੇ ਚਾਰ ਸਾਲ ਹੋ ਗਏ ਤੁਹਾਡੀ ਸਰਕਾਰ ਨੂੰ, ਘੱਟੋ ਘੱਟ ਲੋਕਾਂ ਨੂੰ ਇਹ ਯਾਦ ਹੈ ਕਿ ਇਹ ਕੰਮ ਸ਼ੇਰੂ ਨੇ ਕਰਿਆ। ਮਹਾਰਾਣੀ ਸਾਹਿਬ ਬੀਬਾ ਜੈਇੰਦਰ ਕੌਰ ਦੀ ਬਦੌਲਤ, ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦੇ ਸਹਿਯੋਗ ਨਾਲ, ਠੀਕ ਹੈ ਜੀ, ਤਾਂ ਲੋਕਾਂ ਨੂੰ ਯਾਦ ਨੇ ਅੱਜ ਕਿ ਅਸੀਂ ਇਹ ਕੰਮ ਕਰਿਆ। ਰਹੀ ਗੱਲ ਅੱਗੇ ਮੁਰੰਮਤ ਦੀ, ਭਾਜੀ ਅੱਜ ਪੌਣੇ ਚਾਰ ਸਾਲ ਤੁਹਾਡੀ ਸਰਕਾਰ ਨੂੰ ਹੋ ਗਏ, ਸਾਢੇ ਤਿੰਨ ਸਾਲ, ਤੁਸੀਂ ਕੀ ਕੰਮ ਕਰੇ? ਤੁਸੀਂ ਅੱਜ ਓਪੋਜੀਸ਼ਨ 'ਚ ਨਹੀਂ ਹੋ, ਤੁਸੀਂ ਸਰਕਾਰ 'ਚ ਹੋ। ਤੁਸੀਂ ਦੱਸੋ ਕਿ ਤੁਸੀਂ ਕੀ ਕੰਮ ਕਰੇ ਪਿਛਲੇ ਸਾਢੇ ਤਿੰਨ ਸਾਲ ਤੋਂ? ਰੋਡ ਗਲੀ ਚਕਾ ਕੇ ਦਿਖਾ ਦੇਣਾ ਕਿ ਸ਼ੇਰੂ ਨੇ ਕਰਿਆ, ਮੈਂ ਤਾਂ ਕਰਤੇ ਚਾਰ ਸਾਲ ਪਹਿਲਾਂ। ਉਹਨੂੰ ਮੁਰੰਮਤ ਕਰਨਾ, ਉਹਦਾ ਧਿਆਨ ਰੱਖਣਾ, ਉਹ ਤੁਹਾਡਾ ਕੰਮ ਹੈ, ਤੁਹਾਡੀ ਸਰਕਾਰ ਦਾ, ਤੁਸੀਂ ਐਮਸੀ ਹੋ। ਬਾਕੀ ਰਹੇ ਆ ਸਾਰੇ ਭਰਾ ਖੜੇ ਨੇ, ਇੱਕ ਵਾਰ ਦਿਖਾਈਓ ਵਿਸ਼ੂ ਜੀ, ਇਹ ਸਾਰੇ ਉਰੇ ਨਿੰਮਾਂ ਵਾਲੇ ਚੌਂਕ ਦੇ ਵਾਸੀ ਨੇ, ਆਲੇ ਦੁਆਲੇ ਜੈਲਦਾਰ ਗਲੀ, ਜੇਜੀਆਂ ਗਲੀ, ਪੇਪਰ ਵਾਲੀ ਗਲੀ ਦੇ ਸਾਰੇ ਵਸਨੀਕ ਨੇ। ਮੈਂ ਤੁਹਾਨੂੰ ਤਾਂ ਇਹਨਾਂ ਦੇ ਰੂਬਰੂ ਕਰਾਉਣਾ ਪੈ ਰਿਹਾ ਕਿਉਂਕਿ ਤੁਸੀਂ ਸਭ ਤੋਂ ਪਹਿਲੀ ਵੀਡੀਓ ਨਿੰਮਾਂ ਵਾਲੇ ਚੌਂਕ ਦੀ ਪਾਈ ਸੀ।
ਤੁਸੀਂ ਨਿੰਮ ਵਾਲੇ ਚੌਂਕ ਦੀ ਸਭ ਤੋਂ ਪਹਿਲਾਂ ਦੀ ਵੀਡੀਓ ਪਾਈ ਕਿ ਆਹ ਰੋਡ ਗਲੀ ਕਿਹਨੇ ਪਵਾਈ, ਨਾ ਪਾਈਪ ਸ਼ੇਰੂ ਨੇ ਪਵਾਈ ਪਵਾਈ। ਤੁਸੀਂ ਦਸ ਦਿਨ ਪਹਿਲਾਂ ਆਏ ਸੀਗੇ, ਅੱਠ ਦਸ ਦਿਨ ਪਹਿਲਾਂ। ਆਹ ਦਿਖਾਈਓ ਇੱਕ ਮਿੰਟ ਉਰੇ ਆਓ। ਆਹ ਪਾਣੀ ਦਿਖਾਈਓ ਸੀਵਰੇਜ ਤੋਂ, ਇੱਥੋਂ ਦਿਖਾਈਓ, ਉਹ ਦੇਖੋ ਅੱਗੇ ਲਿਆਓ, ਚੱਲਣ ਤੋਂ ਉੱਥੇ ਤੱਕ ਦਿਖਾਓ,
ਸਾਹਿਬ, ਰੋਜ਼ ਧੁੱਪਦੀ ਰਹਿੰਦੀ ਹੈ ਗਲੀ ਹੈ, ਡੇਲੀ ਧੁੱਪਦੀ ਤੇ ਸੀਵਰੇਜ ਦਾ ਪਾਣੀ ਡੇਲੀ ਰਹਿੰਦਾ।
ਛੱਡ ਦਿਓ। ਆਹ ਦੇਖੋ, ਇਹ ਮੈਂ ਤਾਂ ਅੱਜ ਲਾਈਵ ਹੋਣਾ ਪੈ ਰਿਹਾ ਕਿਉਂਕਿ ਸਾਡੇ ਐਮਸੀ ਸਾਹਿਬ ਕਿਸੇ ਤੇ ਬਲੇਮ ਕਰਨਾ ਬਹੁਤ ਸੌਖਾ ਹੈ ਜੋਨੀ ਭਾਜੀ। ਆਹ ਦੇਖੋ, ਇਹ ਤੁਸੀਂ ਦਸ ਦਿਨ ਪਹਿਲਾਂ ਉਰੇ ਆ ਕੇ ਗਏ ਸੀ ਕਿ ਸ਼ੇਰੂ ਐਮਸੀ ਨੇ ਕਰਾਏ ਕਰਾਏ। ਮੈਂ ਤਾਂ ਭਾਜੀ ਚਾਰ ਸਾਲ ਪਹਿਲਾਂ ਕਰਾਤੇ। ਆਹ ਦੇਖੋ, ਇਹੀ ਸਾਰੇ ਬੰਦੇ ਖੜੇ ਸੀ। ਗੱਲ ਤਾਂ ਇਹ ਹੈ ਭਾਜੀ, ਆਹ ਦੇਖੋ, ਇਹ ਤਾਂ ਦਸ ਦਿਨ ਪਹਿਲਾਂ ਤੁਸੀਂ ਦਿਖਾ ਕੇ ਗਏ ਹੋ ਸਾਰੇ। ਆ ਲਓ, ਇਹ ਦਸ ਦਿਨ ਪਹਿਲਾਂ ਤੁਸੀਂ ਦਿਖਾ ਕੇ ਗਏ ਹੋ ਤੇ ਅੱਜ ਦਸ ਦਿਨ ਬਾਅਦ ਇਹਦਾ ਹਾਲ ਦੇਖੋ ਕੀ ਹੈ। ਤੇ ਤੁਸੀਂ ਮੇਰੇ ਕੰਮ ਚਾਰ ਸਾਲ ਪਹਿਲਾਂ ਜੋ ਕਿ ਮਹਾਰਾਣੀ ਸਾਹਿਬ ਬੀਬਾ ਜੈਇੰਦਰ ਕੌਰ ਜੀ ਦੇ ਅਸ਼ੀਰਵਾਦ ਦੇ ਨਾਲ ਅਸੀਂ ਕਰਾ ਸਕੇ ਤੇ ਕਰਾਏ, ਹੈਨਾ। ਇਹ ਇਹ ਦਸ ਦਿਨ ਪਹਿਲਾਂ ਇਹ ਦਸ ਦਿਨ ਪਹਿਲਾਂ ਵਾਲਾ ਕੰਮ ਕਰਿਆ ਤਾਂ ਇਹ ਹਾਲ ਹੈ। ਤੇ ਮੈਨੇ ਜਿਹੜੇ ਚਾਰ ਸਾਲ ਪਹਿਲਾਂ ਕਰੇ, ਜਦੋਂ ਤੁਹਾਡੀ ਸਰਕਾਰ ਸਾਢੇ ਤਿੰਨ ਪੌਣੇ ਚਾਰ ਸਾਲ ਹੋ ਗਏ, ਤੁਸੀਂ ਦੇਖੋਗੇ ਨਹੀਂ ਤਾਂ ਉਹਦਾ ਹਾਲ ਇਹੀ ਹੋਣਾ, ਹੈਨਾ। ਤੁਸੀਂ ਬਕਾਇਦਾ ਜੇ ਤੁਸੀਂ ਸਰਕਾਰ ਚੋਂ ਆਪੋਜੀਸ਼ਨ ਨਹੀਂ ਹੋ, ਆਪੋਜੀਸ਼ਨ ਵਾਲੇ ਕੰਮ ਛੱਡ ਦਿਓ, ਉਹਨੂੰ ਠੀਕ ਕਰੋ। ਤੁਹਾਡਾ ਫਰਜ਼ ਹੈ ਕੰਮ ਕਰਾਣੇ। ਮੈਨੇ ਜੋ ਕਰੇ ਸਭ ਸਾਰੇ ਸ਼ਹਿਰ ਨੂੰ ਪਤਾ ਹੈ, ਲੋਕਾਂ ਨੂੰ ਪਤਾ ਹੈ। ਮੇਰੀ ਆਈਡੀ ਖੋਲੋ, ਪਿਛਲੇ ਜਿੱਦਾਂ ਤੋਂ ਮੈਂ ਐਮਸੀ ਜਾਂ ਸਾਡੀ ਸਰਕਾਰ ਸੀ, ਇੱਕ ਹੀ ਕੰਮ, ਇੱਕ ਹੀ ਗਲੀ ਦਾ ਕੰਮ ਉਹਨੂੰ ਤੁਸੀਂ ਦੇਖ ਸਕਦੇ ਹੋ। ਜਿੰਨਾ ਪੈਸਾ ਐਮਸੀ ਦਾ ਕੰਮ ਹੈ, ਸਰਕਾਰ ਤੋਂ ਪੈਸਾ ਲਿਆਉਣਾ, ਅਸੀਂ ਲਿਆਏ, ਅਸੀਂ ਕਰਾਏ। ਟੈਕਨੀਕਲੀ ਕੰਮ ਹੈ ਇੰਜੀਨੀਅਰਾਂ ਦੇ, ਉਹਨਾਂ ਨੇ ਜੋ ਕਰਿਆ ਨਹੀਂ ਕਰਿਆ ਸਾਰਾ ਕੁਝ ਜੱਗ ਜ਼ਾਹਿਰ ਆ, ਤੁਹਾਨੂੰ ਪਤਾ। ਅੱਗੇ ਉਹਨੂੰ ਤੁਹਾਡੀ ਸਰਕਾਰ ਆ, ਤੁਸੀਂ ਉਹਨੂੰ ਮੇਨਟੇਨ ਤਾਂ ਕਰੋਗੇ ਕਿ ਨਹੀਂ ਕਰੋਗੇ, ਹਨਾ। ਬਕਾਇਦਾ ਇਹਦੇ ਹਰ ਬੰਦੇ ਨੂੰ ਸ਼ੇਰੂ ਸੀ ਸ਼ੇਰੂ, ਮੈਂ ਤਾਂ ਕਰਤਾ ਭਾਈ, ਇਹਨੂੰ ਤੁਸੀਂ ਠੀਕ ਕਰੋ। ਆ ਮਹੱਲੇ ਵਾਲੇ ਖੜੇ ਆ, ਤੁਹਾਡਾ ਦਸ ਦਿਨ ਪਹਿਲਾਂ ਦਿਖਾਇਆ ਹੋਇਆ ਕੰਮ ਅੱਜ ਇਹ ਹਾਲ ਹੈ, ਤਾਂ ਮੇਰੇ ਚਾਰ ਸਾਲ ਪਹਿਲਾਂ ਕਰੇ ਹੋਏ ਕੰਮਾਂ ਦਾ ਕੀ ਹਾਲ ਹੋ? ਤੁਸੀਂ ਬੜੇ ਹੀ ਨਹੀਂ, ਤੁਹਾਡੇ ਮੂੰਹ ਤੇ ਕਰਾਨਾ ਆ। ਸਾਰੇ ਉਰੇ ਦੇ ਵਸਨੀਕ ਹੈ, ਕਿਸੇ ਨੂੰ ਇਹ ਵੀ ਨਹੀਂ ਪਤਾ ਸਾਡਾ ਐਮਸੀ ਕੌਣ ਹੈ। ਕਿਉਂ? ਤੁਸੀਂ ਜਿੱਤੇ ਹੋ ਧੱਕੇ ਨਾਲ, ਤੁਸੀਂ ਜਿੱਤੇ ਹੋ ਕਾਗਜ਼ ਪਾੜ ਕੇ। ਆ ਸਾਡੇ ਪਿਤਾ ਜੀ ਖੜੇ ਆ, ਪਿਛਲੇ ਦਿਨਾਂ ਤੋਂ ਰੋਜ਼ ਵੀਡੀਓ ਪਾਉਂਦੇ ਆ ਕਿ ਇੱਥੇ ਆਹ ਗੰਦ ਪਿਆ, ਇੱਥੇ ਇਹ ਪਿਆ। ਤੁਸੀਂ ਗਏ ਇੱਕ ਵਾਰੀ ਵੀ ਉਸ ਜਗ੍ਹਾ ਤੇ? ਕਿਤੇ ਨਹੀਂ ਗਏ ਤੁਸੀਂ। ਬਕਾਇਦਾ ਇਹਦੇ ਸ਼ੇਰੂ ਸ਼ੇਰੂ ਨੂੰ ਭੰਡ ਕੇ ਕੀ ਹੋਣਾ? ਸ਼ੇਰੂ ਦਾ ਕਰ ਗਿਆ, ਸ਼ੇਰੂ ਦਾ ਹੁਣ ਤੁਸੀਂ ਕੰਮ ਕਰ ਰਹੇ ਹੋ। ਮੇਰੇ ਕੋਲ ਤਾਂ ਅੱਜ ਵੀ ਇਸ ਵਾਰਡ ਦੇ ਲੋਕ ਆਉਂਦੇ ਆ ਸਾਈਨ ਕਰਾਉਣ, ਠੀਕ ਹੈ। ਮੈਨੇ ਜੋ ਕਰਿਆ ਤੁਹਾਨੂੰ ਪਤਾ, ਮਹੱਲੇ ਵਾਲਿਆਂ ਨੂੰ ਪਤਾ, ਮੈਨੂੰ ਤੁਹਾਨੂੰ ਦੱਸਣ ਦੀ ਲੋੜ ਨਹੀਂ। ਉਹਨੂੰ ਮੁਰੰਮਤ ਕਰਾਓ ਉਹਦਾ। ਤੁਸੀਂ ਨਵਾਂ ਤਾਂ ਕੀ ਕਰਨਾ, ਛੱਡੋ, ਨਵਾਂ ਨਹੀਂ ਤੁਹਾਡੇ ਤੋਂ ਹੋਣਾ ਕਿਉਂਕਿ ਪੌਣੇ ਚਾਰ ਸਾਲ ਹੋ ਗਏ ਤੁਸੀਂ ਕੁਝ ਕਰੇ ਹੀ ਨਹੀਂ। ਕੱਲ੍ਹ ਨੂੰ ਵੋਟਾਂ ਮੰਗਣ ਤੁਸੀਂ ਫੇਰ ਜਾਣਾ। ਜੋਨੀ ਭਾਜੀ, ਇਹਨੂੰ ਕੰਮ ਕਰਾਓ, ਰਿਪੇਅਰਿੰਗ ਕਰਾ ਦਿਓ, ਇਹਨੂੰ ਠੀਕ ਹੀ ਕਰਾ ਦਿਓ, ਨਵਾਂ ਛੱਡ ਦਿਓ, ਨਵਾਂ ਨਹੀਂ ਤੁਹਾਡੇ ਤੋਂ ਹੋਣਾ ਜਦ ਇੰਨੀ ਦੇਰ ਚ ਨਹੀਂ ਹੋਇਆ। ਆਪ ਕੋਈ ਖੜੇ ਇਹਨਾਂ ਨੂੰ ਪੁੱਛੋ, ਇਹਨਾਂ ਨੇ ਪਿਛਲੇ ਪੌਣੇ ਚਾਰ ਸਾਲ, ਸਾਢੇ ਤਿੰਨ ਸਾਲ ਚ ਕਦੀ ਐਮਸੀ ਦਾ ਮੂੰਹ ਦੇਖਿਆ ਉਰੇ ਦਾ, ਜਿਹੜਾ ਨੁਮਾਇੰਦਾ ਜਿਹੜਾ ਇਸ ਸਰਕਾਰ ਚ ਹੈ? ਪੁੱਛੋ।
ਹਾਂ ਜੀ, ਦੱਸੋ ਵੀਰ ਜੀ। ਹਾਂ ਜੀ, ਹਾਂ।
ਸਤਿ ਸ਼੍ਰੀ ਅਕਾਲ ਭਾਜੀ, ਅਸੀਂ ਕਿੰਨੇ ਸਾਲ ਤੋਂ ਉਰੇ ਰਹਿ ਰਹੇ ਹਾਂ। ਸ਼ੇਰੂ ਭਾਜੀ ਨੂੰ ਅਸੀਂ ਦੇਖਿਆ ਕਦੋਂ ਦਾ ਐਮਸੀ ਦਾ ਕੰਮ ਕਰਿਆ ਇਹਨਾਂ ਨੇ।
ਉਸ ਤੋਂ ਬਾਅਦ ਜਦੋਂ ਇਹਨਾਂ ਦਾ ਵਾਰਡ ਚੇਂਜ ਹੋਇਆ, ਸਰਕਾਰ ਚੇਂਜ ਹੋ ਗਈ, ਉਸ ਤੋਂ ਬਾਅਦ ਅਸੀਂ ਹਾਲੇ ਤੱਕ ਇਹ ਨਹੀਂ ਦੇਖਿਆ ਕਿ ਐਮਸੀ ਕੌਣ ਹੈ, ਸਾਨੂੰ ਪਤਾ ਹੀ ਨਹੀਂ।
ਸਰਕਾਰ ਚੇਂਜ ਹੋ ਗਈ,
ਇਹ ਤਾਂ
ਸਾਡੇ ਏਰੀਆ ਦਾ ਐਮਸੀ ਨਹੀਂ ਪਤਾ ਜਨਾਬ ਸਾਨੂੰ।
ਦਸ ਦਿਨ ਪਹਿਲਾਂ ਆਇਆ ਸੀ ਇੱਕ ਵਾਰ।
ਦਸ ਦਿਨ ਪਹਿਲਾਂ ਆਇਆ, ਸਾਨੂੰ ਪਤਾ ਹੀ ਨਹੀਂ ਹੈਗਾ।
ਸਾਨੂੰ ਸਾਡੇ ਮਹੱਲੇ 'ਚ ਆਏ ਜੀ, ਸਾਨੂੰ ਪਤਾ ਹੀ ਨਹੀਂ ਕਿ ਸਾਡਾ ਐਮਸੀ ਕਿਹੜਾ ਹੈ ਇਸ ਵਾਰਡ ਦਾ।
ਹਾਂ,
ਤੇ ਕੰਮ ਤਾਂ ਦੇਖੋ, ਬਾਰਿਸ਼ ਤੋਂ ਜ਼ਿਆਦਾ ਇੱਥੇ ਸੀਵਰੇਜ ਦੀ ਲਾਈਨ ਰਹਿੰਦੀ ਹੈ, ਕੀਚੜ ਵਿੱਚ ਦਾ ਭਰਿਆ ਰਹਿੰਦਾ ਦੇਖੋ।
ਲਾਲ ਚੰਦ
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰ ਜੀ?
ਭਾਜੀ, ਇਹ ਦੇਖੋ, ਮੇਰੀ ਦੁਕਾਨ ਅੱਗੇ ਇੰਨਾ ਬੁਰਾ ਹਾਲ ਹੈ ਕਿ ਵੀ ਡੇਲੀ ਲੋਕੀ ਜਾਂਦੇ ਫਲੈਸ਼ 'ਚ, ਸਾਫ਼ ਮੈਂ ਕਰਦਾ
ਹਾਂਜੀ।
ਕੰਪਲੀਟਾਂ ਪਾਈਆਂ ਤਾਂ ਹਾਂ।
ਡੇਲੀ ਉੱਪਰ ਪਾਨੇ ਕੰਪਲੇਟਾਂ। ਜੇ ਨਹੀਂ ਆ, ਮੇਰੇ ਕੋਲ ਪੰਜਾਹ ਵੀਡੀਓ ਪਈ ਹੋਣ, ਭਾਜੀ ਕੋਲ ਵੀ ਪਈ ਹੋਣੀ ਆ ਵੀਹ ਤਾਂ ਹੁਣ ਵੀ ਪਾਈ ਆ ਮੈंने ਤੁਹਾਨੂੰ ਦੱਸਦਾ।
ਸੋ ਪਿਤਾ ਜੀ ਨਾਲ ਪਿਤਾ ਜੀ ਤੁਸੀਂ ਦੱਸੋ
ਸਤਿ ਸ਼੍ਰੀ ਅਕਾਲ ਜੀ।
ਬੋਲੋ ਜੀ।
ਜੋਨੀ ਭਾਜੀ, ਜਲਦ ਤੋਂ ਜਲਦ ਉਰੇ ਦਾ ਕੰਮ ਕਰਾਇਆ ਜਾਵੇ। ਇਹ ਸਾਰੀ ਜਨਤਾ ਸ਼ੇਰੂ ਭਾਜੀ ਨੂੰ ਬੁਲਾ ਰਹੀ
ਆਹ ਦੇਖੋ ਭਾਜੀ ਨੇ ਹਜੇ ਦੇਖੀ ਵੀ ਨਹੀਂ ਹੈ।
ਸੁੱਤੇ ਪਏ ਹੋ।
ਸੀ, ਹੁਣ ਮੈਨੂੰ ਵੀ ਇਹਨਾਂ ਨੇ ਬੁਲਾਇਆ।
ਆਹ ਪਈ ਵੀਡੀਓ।
ਤੁਸੀਂ ਕੰਮ ਕਰਾਓ। ਜਿਹੜੇ ਵੀਹ ਵੀਹ ਕਰੋੜ ਦੀ ਲਾਗਤ ਨਾਲ ਸੜਕਾਂ ਸ਼ੁਰੂ ਹੋ ਰਹੀਆਂ, ਉਹ ਕਿੱਥੇ ਲਾਓਗੇ ਵੀਹ ਕਰੋੜ ਰੁਪਈਆ? ਵੀਡੀਓ ਤਾਂ ਤੁਸੀਂ ਪਾ ਦਿੰਦੇ ਹੋ, ਰਿਬਨ ਕੱਟ ਦਿੰਦੇ ਹੋ, ਵੀਹ ਕਰੋੜ ਦੀ ਲਾ- ਲਾਗਤ ਨਾਲ ਸੜਕਾਂ ਸ਼ੁਰੂ। ਉਹ ਵੀਹ ਕਰੋੜ ਲਾਓ ਵੀ ਤਾਂ ਅਸੀਂ ਕਿੱਥੇ? ਆ ਲੋਕ ਮੰਗ- ਦੱਸਦੇ, ਇਹਨਾਂ ਨੂੰ ਪੁੱਛੋ ਕਿੱਥੇ ਲਾਇਆ ਤੁਸੀਂ ਵੀਹ ਕਰੋੜ, ਲਾ ਕਿੱਥੇ ਰਹੇ ਹੋ? ਸਰਕਾਰ ਇਸ ਚੀ- ਸਰਕਾਰ ਨੂੰ, ਮੇਅਰ ਸਾਹਿਬ ਨੂੰ ਇਸ ਚੀਜ਼ ਦਾ ਜਵਾਬ ਦੇਣਾ ਚਾਹੀਦਾ ਹੈ। ਵੀਹ ਕਰੋੜ ਦੀ ਲਾਗਤ ਨਾਲ ਤੁਸੀਂ ਰਿਬਨ ਕੱਟਿਆ ਸੀ ਕਿ ਸੜਕਾਂ ਸ਼ੁਰੂ, ਉਹ ਸੜਕਾਂ ਕਿੱਥੇ ਸ਼ੁਰੂ ਹੈ, ਸਾਨੂੰ ਦਿਖਾਓ ਤਾਂ ਸੀ। ਇੱਕ ਇੱਟ ਤਾਂ ਲਾਈ ਨਹੀਂ ਤੁਸੀਂ। ਜਿਹੜੀ ਪਹਿਲੀ ਸਰਕਾਰ ਨੇ ਜਿਹੜੀ ਪਹਿਲੀ ਸਰਕਾਰ ਨੇ ਬਣਾਈਆਂ ਸੜਕਾਂ, ਗਲੀਆਂ ਬਣਾਈ, ਉਹੀ ਗਲੀ ਬਣੀ ਹੈ।
ਪੱਟ ਕੇ ਸੜਕਾਂ ਛੱਡੀਆਂ ਪਾਈਪਾਂ ਪਾ ਕੇ।
ਅੱਜ ਤੱਕ ਸ਼ਹਿਰ ਦੇ ਵਿੱਚ ਇੱਕ ਗਲੀ, ਇੱਕ ਸੜਕ ਨਹੀਂ ਬਣੀ। ਜਿਵੇਂ ਟੁੱਟੀ ਹੈ ਉਵੇਂ ਹੀ ਟੁੱਟੀ ਪਈ ਹੈ, ਸੜਕ ਕੋਈ ਨਹੀਂ ਬਣੀ।
ਸੋ ਮੇਰੇ ਵੱਡੇ ਭਰਾ ਜੰਮੂ ਭਾਜੀ ਐਮਸੀ ਸਾਹਿਬ, ਬੇਨਤੀ ਹੈ ਮੈਨੂੰ ਭੰਡਣਾ ਛੱਡੋ, ਉਹਦੇ ਨਾਲ ਕੁਝ ਨਹੀਂ ਹੋਣਾ। ਤੁਸੀਂ ਐਮਸੀ ਸਾਹਿਬ ਹੋ ਮੌਜੂਦਾ, ਕੰਮ ਕਰੋ, ਤੁਹਾਡਾ ਐਕਸਪੀਰੀਅੰਸ ਵੱਧ ਹੈ ਜੋ ਤੁਸੀਂ ਕਹਿੰਦੇ ਹੋ। ਮੈਨੂੰ ਘੱਟ ਹੈ ਵੱਧ ਹੈ, ਜਿੰਨੀ ਨੌਲੇਜ ਸੀ ਮੈंने ਪਿਛਲੇ ਚਾਰ ਸਾਲ ਪੰਜ ਸਾਲ ਐਮਸੀ ਸੀ, ਮੇਰੀ ਆਈਡੀ ਦਾ ਚੈੱਕ ਕਰ ਲਓ ਤੁਸੀਂ, ਦੇਖੋ ਕਿਸੇ ਨੂੰ ਦਿਖਾਣਾ ਦਿਖਾਓ, ਕੋਈ ਦਿੱਕਤ ਨਹੀਂ। ਤੁਸੀਂ ਕੀ ਕਰਿਆ ਇਸ ਸਾਢੇ ਤਿੰਨ ਪੌਣੇ ਚਾਰ ਸਾਲ ਚ? ਤੇ ਸਾਲ ਡੇਢ ਸਾਲ ਰਹਿ ਗਿਆ, ਕੱਲ ਨੂੰ ਤੁਸੀਂ ਵੋਟਾਂ ਮੰਗਣ ਆਉਣਾ, ਕਿਸ ਬਿਹਾਫ ਤੇ ਮੰਗੋਗੇ? ਕਿ ਸ਼ੇਰੂ ਦੇ ਮੈਂ ਕੰਮ ਦਿਖਾਈ ਗਿਆ ਕਿ ਸ਼ੇਰੂ ਨੇ ਕਰਿਆ ਸੀ, ਉਹ ਸਭ ਨੂੰ ਪਤਾ, ਮੈਂ ਕਰਿਆ ਤਾਂ ਹੀ ਬੋਲ ਰਿਹਾ। ਉਹਨੂੰ ਮੇਨਟੇਨ ਕਰੋ, ਮੇਨਟੇਨ ਤੁਹਾਡਾ ਡਿਊਟੀ ਹੈ ਕਰਨੀ, ਨਵੇਂ ਨਹੀਂ ਤੁਸੀਂ ਕਰਨੇ, ਨਵੇਂ ਛੱਡ ਦਿਓ। ਦੂਜੀ ਗੱਲ, ਪਿੱਤਾ ਜੀ ਰੋਜ਼ ਵੀਡੀਓ ਪਾ ਰਹੇ, ਜਿਹੜੀ ਜਿਹੜੀ ਜਗ੍ਹਾ ਦੀ ਉੱਥੇ ਜਾਓ, ਉਹਨੂੰ ਦੇਖੋ। ਭਾਈ ਮੇਰੇ ਭੰਡਣ ਵੱਡੇ ਭਰਾ ਹੋ, ਮੈਂ ਬੇਨਤੀ ਕਰ ਸਕਦਾ, ਅਸੀਂ ਜੋ ਕਰ ਸਕਦੇ ਸੀ ਮਹਾਰਾਣੀ ਬੀਬਾ ਜੈ ਇੰਦਰ ਕੌਰ ਜੀ ਦੇ ਆਸ਼ੀਰਵਾਦ ਕਰਿਆ। ਅੱਜ ਵੀ ਇਹ ਸਾਰੇ ਮੇਰੇ ਭਰਾ ਨੇ, ਅੱਜ ਵੀ ਖੜਾ, ਅੱਜ ਵੀ ਅੱਧਿਆਂ ਨੂੰ ਇਹ ਨਹੀਂ ਪਤਾ ਸਾਡੇ ਐਮਸੀ ਸਾਹਿਬ ਕੌਣ ਹੈ, ਮੇਰੇ ਕੋਲ ਆਨੇ ਸਿੰਘ ਜੀ ਸਦਕੇ ਆਣ, ਅਸੀਂ ਖੜੇ ਆ, ਪਰ ਸਾਨੂੰ ਆਦਤ ਨਹੀਂ ਕਿਸੇ ਨੂੰ ਬਾਏ ਨੇਮ ਪੋਲੀਟੀਕਲੀ ਤੰਗ ਕਰਨਾ ਹੈ ਨਾ, ਉਹ ਤੁਸੀਂ ਕਰ ਸਕਦੇ ਹੋ, ਤੁਹਾਡੀ ਨੇਚਰ ਹੈ ਜਾਂ ਤੁਹਾਨੂੰ ਆਦਤ ਹੈ। ਮੈਂ ਅੱਜ ਤੱਕ ਕਦੀ ਬਾਏ ਨੇਮ ਨਹੀਂ ਬੋਲਿਆ, ਪਰ ਜਦ ਤੁਸੀਂ ਰੋਜ਼ ਹਟਦੀ ਹੀ ਨਹੀਂ ਤਾਂ ਮੈਨੂੰ ਮਜਬੂਰਨ ਆ ਮੇਰੇ ਭਰਾਵਾਂ ਕਰਕੇ ਆਉਣਾ ਪਿਆ। ਬੇਨਤੀ ਹੈ ਕੰਮ ਕਰੋ ਇਹਨਾਂ ਦੇ।
Aone Punjabi TV ਦੇ ਲਈ ਪਟਿਆਲਾ ਤੋਂ ਅਮਰੀਸ਼ ਗਰਗ ਦੀ ਰਿਪੋਰਟ।